ਕਹਿੰਦੇ ਚੋਟੀ ਦੇ ਮੱਲਾਂ ਨੂੰ, ਪਰ ਆਹ ਕਹਿੰਦੇ ਚੋਟੀ ਦੇ ਚੋਟੀ ਚੋਟੀ ਦੇ ਫੜਦਾ ਇਹ ਸਰਦਾਰ ਬਾਪੂ ਕਪੂਰ ਸਿੰਘ ਦਾ ਪੋਤਾ ਮੇਰੇ ਵੀਰੋ। ਆਹ ਕਹਿੰਦੇ ਚੋਲਾ ਸਾਹਿਬ ਦਾ ਅਰਸ਼, ਡੀਟੀਓ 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 ਡੀਟੀਓ, ਆਹ ਕਹਿੰਦੇ ਡੀਟੀਓ ਆਹ ਵੱਡਾ ਮੱਲ ਕੱਲ ਵੀ ਕਹਿੰਦੇ ਸੁਰ ਸਿੰਘ ਦੇ ਵੱਡੇ ਕੱਪ ਦੇ ਤਾਂ ਤੀਹਾਂ ਕੁ ਸਕਿੰਟਾਂ ਦੀ ਖੇਡ, ਪਰ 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 ਹੈ, ਪਰ ਦੂਸਰੇ ਬੰਨੇ ਕਹਿੰਦੇ ਜੱਗੂ ਤਿਆਰ ਆ। ਆਹ ਦੇਖਾਂਗੇ ਸਾਹਮਣੇ ਓਏ ਅਰਸ਼ ਨੂੰ ਕਿਹੜੇ ਕਿਹੜੇ ਪਿਆਰ ਕਰਦੇ। ਓਏ ਅਰਸ਼ ਕਹਿੰਦੇ ਪਿਆਰ ਤੇਰੇ ਸਾਹਮਣੇ ਉਹ ਸੁੱਖ ਭੰਗਾਲੇ ਵਾਲਾ, ਇਹ ਬਾਕੀ ਗੁਰਦਿੱਤ ਕਹਿੰਦੇ ਬਾਕੀ ਪੁਰੀਆ ਇਹ।
ਪਿਆਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਮੈਂ ਤੁਹਾਡਾ ਹਰਮਨ ਪਿਆਰਾ Raja Chohle Wala ਲੈ ਕੇ ਆ ਗਿਆ ਜੀ ਕਬੱਡੀ ਦਾ ਇੱਕ ਹੋਰ ਸ਼ਾਨਦਾਰ ਵਲੋਗ। ਤੇ ਅੱਜ ਦਾ ਮੈਚ ਕਾਫੀ ਸ਼ਾਨਦਾਰ ਹੋ ਜਾ ਰਿਹਾ ਜੀ। ਚੋਹਲਾ ਸਾਹਿਬ ਤੇ ਫਰੰਦੀਪੁਰ ਦੀਆਂ ਦੋਵੇਂ ਦਿੱਗਜ ਟੀਮਾਂ ਦੇ ਵਿਚਕਾਰ ਇਹ ਮੈਚ ਹੋਣ ਜਾ ਰਿਹਾ। ਤੇ ਮੈਚ ਕਿੱਥੇ ਹੋਣ ਜਾ ਰਿਹਾ? ਇਹ ਮੈਚ ਹੋਣ ਜਾ ਰਿਹਾ ਜੀ, ਇਹ ਕੀ ਗਾਂ ਸਾਡੀ ਖਾਈ ਜਾਂਦੀ ਆ, ਮੇਥੀ ਖਾਈ ਜਾਂਦੀ ਗਾਂ ਹੀ ਮੇਥੀ ਲਾਈ। ਮੈਚ ਹੋਣ ਜਾ ਰਿਹਾ ਜੀ ਚੰਬੇ, ਸਾਡੇ ਇੱਧਰ ਲਾਗੇ ਆ ਪਿੰਡ, ਚਾਰ ਕਿਲੋਮੀਟਰ ਰੇਸ਼ਮ ਭਲਵਾਨ ਦੇ ਪਿੰਡ। ਤੇ ਦੂਸਰੀ ਵਾਰ ਹੋ ਚੱਲਿਆ ਇਹ ਮੈਚ। ਪਿਛਲੀ ਵਾਰ ਵੀ ਜਦੋਂ ਆਇਆ ਉਦੋਂ ਉਦੋਂ ਵੀ ਮੈਂ ਵਲੋਗ ਬਣਾਇਆ ਸੀ। ਤੇ ਅੱਜ ਫੇਰ ਆਪਾਂ ਚੱਲੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਆਹ ਨਾ ਮੈਂ ਕਲੀ ਲਿਆਂਦੀ ਯਾਰ, ਕਲੀ ਮੈਂ ਕਿਉਂ ਲਿਆਂਦੀ ਤੁਹਾਨੂੰ ਦੱਸਦਾ ਵਾਂ। ਸਿਆਲ ਚ ਯਾਰ ਲੈ ਸਿਆਲ ਕਹਿੰਦਾ ਗਰਮੀਆਂ 'ਚ ਲੈਂਟਰ ਬਹੁਤਾ ਜ਼ਿਆਦਾ ਤਪਦਾ ਹੁੰਦਾ ਤੇ ਕਹਿੰਦੇ ਵੀ ਚਿੱਟੀ ਕਲੀ ਫੇਰਦੀ ਏ ਤੇ ਉਹਦੇ ਨਾਲ ਸੂਰਜ ਦੀ ਜਿਹੜੀ ਰੇਡੀਏਸ਼ਨ ਦੀ ਰਿਫਲੈਕਟ ਹੋ ਜਾਂਦੀ, ਵਾਪਸ ਹੋ ਜਾਂਦੀ ਹੈ। ਮੈਂ ਫਿਰ ਕਿਵੇਂ ਲੈਣੇ ਚ ਕੀ ਆ, ਇੱਕ ਦੋ ਸਟੈਂਡ ਦਾ ਹੀ ਫਰਕ ਪੈ ਗਿਆ ਤੇ ਬੜਾ ਫਾਇਦਾ ਹੋ ਜਾਣਾ ਵਾ। ਚੈੱਕ ਕਰੋ ਕਿੰਨੇ ਫੁੱਲ ਲਾਏ ਡੈਡੀ ਨੇ ਲਾਏ ਸਾਰੇ। ਉਧਰ ਵੀ ਰਾਹ ਬਣਾਇਆ ਪੂਰਾ। ਆਹ ਕੀ ਵੱਡੇ ਨੇ ਇੱਧਰ ਵਾਲੀ ਸਾਈਡ ਵਾਲੇ, ਇੱਧਰ ਵਾਲੇ ਬੜੇ ਵਧੀਆ ਹੋਏ।
ਇਹ ਆਂਦੇ ਜੇ ਰੱਖਣਾ ਭਲਵਾਨ ਨੂੰ ਪੁੱਛ ਕੇ ਰੱਖਣਾ।
ਬੋਲ ਦੋ ਕੁਝ। ਠੀਕ ਆ, ਸਤਿ ਸ੍ਰੀ ਅਕਾਲ। ਸੋ ਗਾਇਸ ਚੰਬੇ ਧਰਤੀ ਤੇ ਪਹੁੰਚ ਚੁੱਕੇ ਆ ਤੇ ਹਾਂ ਛੇ ਵਜੇ ਸ਼ੁਰੂ ਹੋਣਾ ਮੈਚ। ਮੈਦਾਨ ਚ ਆ ਗਿਆ ਜੀ ਤੇ ਪਹਿਲੀ ਰੇਡ ਪੈਣ ਜਾ ਰਹੀ ਹੈ।
ਆਓ ਚਾਰੇ ਦੇ ਚਾਰੇ ਤਿਆਰ ਨੇ ਮੇਰੇ ਮਿੱਤਰੋ, ਦੇਖਾਂਗੇ ਸਾਹਮਣੇ। ਇਹ ਕਹਿੰਦੇ ਹੁੰਦਾ ਏ ਸੋਹਲ ਪਿੰਡ ਦਾ ਇਹ ਮੁੰਡਾ ਬਾਹਲੀ ਦੂਰ ਤੋਂ ਚੱਲ ਕੇ ਆਇਆ, ਪਰ ਪਹਿਲਾ ਡੇਢ ਤੇ ਸਿੰਘਪੁਰੀਆ ਮਰਦਾ ਹੈ। ਆਓ ਛੇ ਰੰਗ ਤੇ ਸਿੰਘਪੁਰੀਆ ਮਰਦਾ ਹੈ। ਇਹ ਸੋਹਲ ਪਿੰਡ ਦਾ ਗੁਰਲਾਲ ਹੈ, ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। Frandipuria ਤਿਆਰ, ਪਰ ਆਹ ਕਹਿੰਦੇ ਮੇਰੇ ਮਿੱਤਰੋ ਲਾਹੌਰੀ ਮੱਲ ਪਿੰਡ ਦਾ ਰਾਣਾ ਹੈ। ਜਦਾ ਇਹ ਕਹਿੰਦੇ ਏਅਰਪੋਰਟ ਦੇ ਏਰੀਏ ਦਾ, ਜਿੱਥੋਂ ਜਹਾਜ਼ ਕਹਿੰਦੇ ਦਿੱਲੀ ਨੂੰ, ਕੈਨੇਡਾ ਨੂੰ, ਆਓ ਕਹਿੰਦੇ ਦੁਬਈ ਨੂੰ ਉੜਦੇ, ਮੁੰਡਾ ਉਸੇ ਇਲਾਕੇ ਦਾ ਹੈ। ਹਾਰਨਾਂ ਦੀ ਵੀਰੇ ਆਵਾਜ਼ ਥੋੜੀ ਜਿਹੀ ਘੱਟ ਕਰ ਦੇ। ਬਹੁਤ ਧੰਨਵਾਦ ਹੋ ਗਿਆ ਮੇਰੇ ਮਿੱਤਰਾ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆ ਕਹਿੰਦੇ ਬਾਕੀਪੁਰੀਆ ਹੈ, ਉਹ ਬਾਕੀਪੁਰੀਆ ਕਹਿੰਦੀ ਦੁਨੀਆ ਹੈ। ਮੁੰਡੇ ਨੇ ਕਹਿੰਦੇ ਬਾਕੀਪੁਰ ਬਾਕੀਪੁਰ ਕਰਾਤੀ, ਆਪਣੇ ਪਿੰਡ ਦਾ ਨਾਮ ਉੱਚਾ ਕਰਦਾ ਹੈ। ਇਹਨੂੰ ਦੁਨੀਆ ਗੁਰਦਾਸ ਕਹਿੰਦੇ ਹੈ। Frandipuria ਤਿਆਰ ਹੈ, ਨਾਲ ਕਹਿੰਦੇ ਭੰਗਾਲੇ ਵਾਲਾ ਸੁੱਖ ਤਿਆਰ ਹੈ ਮੇਰੇ ਵੀਰੋ, ਨਾਲ ਕਹਿੰਦੇ ਰਾਣਾ ਹੈ, ਇਹਦਾ ਲਾਹੌਰੀ ਵਾਲਾ ਪਿੰਡ ਹੈ। ਪਰ ਆਹ ਮੁੰਡਾ ਬਾਬੇ ਨਾਨਕ ਤੋਂ ਚੱਲ ਕੇ ਆਇਆ ਹੈ। ਹੋਲਡ ਕੀਤਾ ਗਿਆ, ਵਿਸ਼ੇਸ਼ ਤੌਰ ਤੇ ਧੰਨਵਾਦ। ਸਰਦਾਰ ਕੁਲਵੰਤ ਸਿੰਘ ਜੀ ਆਇਆ ਚੋਹਲਾ ਸਾਹਿਬ, ਅੰਕਲ ਜੀ ਤੁਹਾਡਾ ਧੰਨਵਾਦ ਕਰਾਂਗੇ ਅੱਜ ਦੇ ਵੱਡੇ ਮੇਲੇ ਤੇ ਪੁੱਜਣ ਦੇ ਲਈ। ਨਾਲ ਕਹਿੰਦੇ ਸਾਡਾ ਭਤੀਜ ਸੁਖਮਨ ਵੀ ਪੁੱਜਿਆ ਹੋਇਆ ਹੈ। ਆਓ ਦਿਲੋਂ ਦੁਆਵਾਂ ਨੇ, ਪਰ ਆ ਕਹਿੰਦੇ ਮੀਰਾ ਕੋਟ ਪਿੰਡ ਹੈ। ਆਓ ਦੁਨੀਆ ਕਵਲੀ ਕਵਲੀ ਕਹਿ ਉਹ ਮਾਝੇ ਵਾਲੇ ਪਲੇਅਰ ਵਧੀਆ ਲੱਗਦੇ ਤੇ ਤਾੜੀ ਜ਼ੋਰ ਨਾਲ ਮਾਰ ਕੇ ਦੱਸਿਓ। ਆਹ ਵੱਜ ਗਈਆਂ ਤਾੜੀਆਂ, ਚੰਬੇ ਪਿੰਡ ਦੇ ਵਿੱਚ ਤਾੜੀਆਂ ਵੱਜ ਗਈਆਂ। ਅੱਜ ਰੇਸ਼ਮਾ ਤੇਰੇ ਪਿੰਡ ਰੌਣਕਾਂ ਹੈ। ਆਓ ਸਰਦਾਰ ਧਰਮ ਸਿੰਘ ਬੈਠੇ ਆ ਸਰਪੰਚ ਸਾਹਿਬ, ਵੱਡੇ ਮਾਣ ਦੇ ਕੇ ਗਏ ਨਾ ਬੋਲਾਂ ਦੇ ਲਈ ਧੰਨਵਾਦ। ਪਰ ਆਹ ਦੇਖਾਂਗੇ ਸਾਹਮਣੇ, ਉਹ ਬੱਲੇ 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 ਬੱਲੇ, ਇਹ ਤੇ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਪੁਆਇੰਟ ਕਹਿੰਦੇ ਗੁਲਜ਼ਾਰੀ ਨੇ ਜੋੜ ਦਿੱਤਾ ਹੈ। ਆਹ ਕਹਿੰਦੇ ਮਨਵਿੰਦਰ ਹੈ, ਇਹ ਮੁਕਤਸਰੀਆ ਵੱਜਦਾ, ਪਰ ਦੂਸਰੇ ਬੰਨੇ ਆਹ ਕਹਿੰਦੇ ਪੱਟੀ ਵਾਲਾ ਮੇਰੇ ਮਿੱਤਰੋ ਫਿਰ ਬੱਲੇ ਬੱਲੇ ਕਰਵਾਉਂਦਾ ਹੋਇਆ ਹੈ ਖੇਡ ਦੇ ਮੈਦਾਨ ਦੇ ਵਿੱਚ। ਉਹ ਤਾੜੀ ਕਿਹਦੇ ਲਈ ਵੱਜੀ ਆ? ਇਹ ਸੋਲਾਂ ਵਾਲਾ ਆ ਗਿਆ, ਇਹ ਸੋਲਾਂ ਵਾਲਾ ਆ ਗਿਆ। ਫਰੰਦੀਪੁਰੀਏ ਦੀ ਟੱਕਰ ਸੋਲਾਂ ਨਾਲ ਹੋ ਜੇ, ਆਹ ਤੇ ਗੱਲ ਕਹਿੰਦੇ ਵੱਖਰੀ ਹੋ ਜਾਣੀ ਹੈ। ਪਰ ਰਹਾਣਿਆ ਉਹ ਰਾਣਿਆ ਰਾਣਿਆ ਟਰਾਈਆਂ ਤੇ ਯਤਨ ਕਰਦਾ ਹੈ। ਪਤਾ ਲੱਗਦਾ ਵੀ ਕੋਈ ਚੀਜ਼ ਤੁਰਦੀ ਆ, ਆਹ ਧਰਤੀ ਨੂੰ ਪਤਾ ਲੱਗਦਾ ਵੀ ਕੋਈ ਚੀਜ਼ ਤੁਰਦੀ ਆ। ਆਹ ਮੁੰਡਾ ਕਹਿੰਦੇ ਸਿਰੇ ਦਾ ਪੁਆਇੰਟ ਜੋੜ ਗਿਆ ਹੈ। ਇਹਦਾ ਬਾਖੜੀਆਂ ਪਿੰਡ ਹੈ, ਇਹ ਟਾਰੀ ਦੇ ਲਾਗੋਂ ਚੱਲ ਕੇ ਆਇਆ ਮੇਰੇ ਵੀਰੇ। ਆਹ ਕਹਿੰਦੇ ਬਾਖੜੀਆਂ ਵਾਲਾ ਸਾਬੀ, ਪਰ ਦੂਜੇ ਬੰਨੇ ਕਹਿੰਦੇ ਹਰਜੀਤ, ਇਹਦਾ ਪੱਟੀ, ਉਹ ਪੱਟੀ ਪਿੰਡ ਆ ਵੱਡੀ ਆ। ਇਹਨੇ ਕਹਿੰਦੇ ਦੁਨੀਆ ਦੇ ਵਿੱਚ ਆ ਕਈ ਦੁਨੀਆ ਦੇ ਵਿੱਚ ਮੇਰੇ ਮਿੱਤਰ ਸਟਾਰ ਬਣਾਤੇ ਆ। ਜੇ ਜਹਾਜ਼ਾਂ ਦੀਆਂ ਸਾਰਾਂ ਹੁੰਦੀਆਂ, ਇਹ ਕਬੱਡੀ ਬਦੌਲਤ ਹੈ। ਜੇ ਬੁਲਟ ਤੇ ਗੱਡੀਆਂ ਮਿਲਦੀਆਂ, ਇਹ ਕਹਿੰਦੇ ਕਬੱਡੀ ਦੀ ਬਦੌਲਤ ਹੈ। ਸਰਦਾਰ ਧਰਮ ਸਿੰਘ ਸਰਪੰਚ ਦੇ ਪੁੱਤਰ ਨੇ ਨਾਲ ਰਣਜੀਤ ਪੰਡਤ ਉਹਨਾਂ ਨੇ ਦਿੱਤੀ ਹੈ ਕਹਿੰਦੇ ਆਸਟ੍ਰੇਲੀਆ ਵਾਲਿਆਂ ਨੇ। ਦਿਲੋਂ ਧੰਨਵਾਦ ਤੇ ਸਤਿਕਾਰ ਕਰਾਂਗੇ। ਉਧਰ ਬੇਨਤੀ ਹੈ ਵੀ ਅਲੀ ਫੌਜੀ ਕਹਿੰਦਾ ਫਰੰਦੀਪੁਰੀ ਇੱਕ ਲਾ ਦੇ ਪੰਜ ਸੌ ਦਵਾਂਗੇ ਜੱਫਾ। ਸਾਡਾ ਅਲੀ ਫੌਜੀ ਦਾ ਧੰਨਵਾਦ। ਆਹ ਗੁਰਦੇਵ ਹੈ ਮੇਰੇ ਵੀਰੇ, ਇਹਦਾ ਫਨ ਕਹਿੰਦੇ ਫਰੰਦੀਪੁਰ ਪਿੰਡ ਹੈ, ਪਰ ਚੋਹਲਾ ਸਾਹਿਬ ਦਾ ਇਹ ਸੁਖਮਨ ਦਾ ਮੇਰੇ ਮਿੱਤਰੋ ਪੇਂਡੂ, ਇਹ ਜੱਗੂ ਹੈ। ਇਹ ਕਹਿੰਦੇ ਅਰਸ਼ ਦਾ ਪੇਂਡੂ, ਆਹ ਕਹਿੰਦੇ ਜੱਗੂ ਹੈ ਚੋਹਲਾ ਸਾਹਿਬ ਦੀ ਧਰਤੀ। ਵਾਰੀ ਟੋਟੇ ਹੱਥ ਕਰੇ ਪਾਣੀ ਬਰੀਕ ਗੁੱਟਾਂ ਨੂੰ, ਲਾਉਣ ਦੀ ਜਣੇਪੇ ਦੀ ਜੇ ਪਾੜੇ ਤੁਰਨਾ, ਹਿਰਨੀ ਦੀ ਤਾੜ ਤੇ ਸ਼ੇਰਾਂ ਦੇ ਪੁੱਤਾਂ ਨੂੰ, ਲਾਉਣ ਦੀ ਜਣੇਪੇ ਦੀ ਜੇ ਪਾੜੇ ਤੁਰਨਾ, ਹਿਰਨੀ ਦੀ ਤਾੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਆਹ ਕਹਿੰਦੇ ਚੱਕ ਸਿਕੰਦਰ ਵਾਲਾ, ਪਰ ਦੂਜੇ ਬੰਨੇ ਪੰਘਾਲੇ ਵਾਲਾ ਸੁੱਖ ਮੇਰੇ ਮਿੱਤਰੋ। ਆਹ ਟੱਕਰ ਆਹ ਟੱਕਰ ਹੋਇਆ ਹੈ। ਆਹ ਕਹਿੰਦੇ ਮੇਰੇ ਮਿੱਤਰੋ ਹੁੰਦਾ ਸੋਲ ਕਬੱਡੀ ਪਾ ਰਿਹਾ ਹੈ। ਆਹ ਚੋਹਲਾ ਸਾਹਿਬ ਦਾ ਅਰਸ਼ ਤਿਆਰ ਹੈ। ਨਾਲ ਕਹਿੰਦੇ ਤੋਤਾ ਰਾਣੀ ਵਾਲਾ ਪਿੰਡ ਦਾ, ਨਾਲ ਕਹਿੰਦੇ ਹਰਜੀਤ ਹੈ ਮੇਰੇ ਮਿੱਤਰੋ ਪੱਟੀ ਵਾਲਾ। ਓਏ ਆਹ ਕੌਣ ਹੈ? ਇਹ ਤਾੜੀਆਂ ਕਿਹਦੇ ਲਈ ਵੱਜਦੀਆਂ? ਇਹ ਡੀਟੀਓ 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 ਡੀਟੀਓ। ਤਾੜੀਆਂ ਮੇਰੇ ਵੀਰੋ, ਤਾੜੀਆਂ ਤੋਂ ਪਤਾ ਲੱਗਦਾ ਉਹਨਾਂ ਲੋਕਾਂ ਦੇ ਮਨ ਲੱਗਿਆ ਦਾ। ਦੁਨੀਆ ਪੂਜਦੀ ਯੋਧਿਆਂ ਨੂੰ ਕੋਈ ਨਾਮ ਨਹੀਂ ਲੈਂਦਾ ਭੱਜਿਆ ਦਾ। ਕਬੱਡੀ ਖੇਡ ਮੈਦਾਨ ਦੇ ਵਿੱਚ ਆ ਗੋਪੀ ਹੈ Frandipuria, ਗੋਪੀ ਵੀ ਤਿਆਰ ਹੈ, ਪਰ ਆਹ ਦੇਖਾਂਗੇ ਸਾਹਮਣੇ Frandipuria ਤੇ ਸੋਲਾਂ ਵਾਲਾ Frandipuria ਤੇ ਕਹਿੰਦੇ ਸੋਲਾਂ ਵਾਲਾ Frandipuria ਤਗੜਾ ਐਦਾਂ ਤੋਂ ਤਗੜਾ ਹੋਣਾ, ਕਿਉਂਕਿ ਇੱਕ Frandipuria ਗੋਪੀ ਹੈ ਜਿੰਨੇ ਕਹਿੰਦੇ ਕਈ ਸਟਾਰ ਮੇਰੇ ਮਿੱਤਰੋ ਤਰਾਸ਼ ਕੇ ਕਬੱਡੀ ਦੀ ਝੋਲੀ ਦੇ ਵਿੱਚ ਪਾਤੇ ਹੈ। ਇਹ ਚੋਹਲਾ ਸਾਹਿਬ ਦੇ ਸੁਖਮਨ ਦਾ ਪਿਆਰ ਹੈ ਦੁਨੀਆ ਦੇ ਆਹ ਵੱਡੇ ਵੱਡੇ ਮੱਲਾਂ ਨਾਲ, ਪਰ ਆਹ ਭੱਜ ਤੁਰਿਆ ਹੈ, ਆਹ ਬੱਚਾ ਭੱਜ ਤੁਰਿਆ ਹੈ ਖੇਡ ਮੈਦਾਨ ਦੇ ਵਿੱਚ। ਗਰਲਾਲ ਕਹਿੰਦੇ ਸੋਹਲ ਪਿੰਡ ਦਾ ਹੈ, ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤੇ ਚਾਰੇ ਤਿਆਰ ਨੇ, ਕੌਣ ਬੱਲੇ ਬੱਲੇ ਕਰਾਊਗਾ, ਕੌਣ ਇਸ ਵੱਡੇ ਮੱਲ ਨੂੰ ਮੇਰੇ ਮਿੱਤਰੋ ਡੱਕੂਗਾ? ਤੀਹਾਂ ਕੁ ਸਕਿੰਟਾਂ ਦੀ ਖੇਡ, ਪਰ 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 ਆਹ ਕਹਿੰਦੇ ਕਬਲੀ ਕਬਲੀ ਕਬਲੀ, ਇਹ ਕਬਲੀ ਨੇ ਸੋਲਾਂ ਵਾਲਾ ਫੜ ਲਿਆ, ਇਹ ਕਬਲੀ ਨੇ ਸੋਲਾਂ ਦਿੱਤੀ ਹੈ।
ਓਏ
ਉਧਰ ਸਾਰੀ ਸੰਗਤ ਦਾ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ। ਉਹਨਾਂ ਨੇ ਇੱਕ ਹੀ ਗੱਲ ਕਹੀ, ਸਰਕੇ ਵਾਲਿਆ ਕਬੱਡੀ ਬੋਲਣੀ ਹੈ, ਸਿਰਫ ਤੋਂ ਸਿਰਫ ਕਬੱਡੀ ਬੋਲਾਂਗੇ ਦਿਲੋਂ ਦਬਾਵਾਂ ਨੇ। ਪਰ ਆ ਕਹਿੰਦੇ ਮੀਰਾ ਕੋਟੀਆ ਸਾਡੀ ਖੇਡ ਕਬੱਡੀ ਦਾ ਕਹਿੰਦੇ ਅਨਮੁੱਲਾ ਹੀਰਾ। ਇਹ ਮਾਵਾਂ ਨੂੰ ਸਲੂਟਾਂ ਨੇ, ਇਹ ਮਾਪਿਆਂ ਨੂੰ ਸਲੂਟਾਂ ਨੇ ਜਿਨ੍ਹਾਂ ਦੇ ਪੁੱਤ ਦੁਨੀਆ ਦੇ ਸਟਾਰ ਨੇ ਮੇਰੇ ਵੀਰੋ। ਆ ਬਾਕੀਪੁਰੀ ਹੈ, ਉਹ ਬਾਕੀਪੁਰੀ ਹੈ, ਉਹ ਬਾਕੀਪੁਰੀ ਆ, ਬਾਕੀਪੁਰੀ ਆ। ਗੁਰਦਾਸ ਖੇਡ ਮੈਦਾਨ ਵਿੱਚ ਕਬੱਡੀ ਪਾ ਰਿਹਾ। ਚਾਰ ਨੇ, ਚਾਰਾਂ ਵਿੱਚੋਂ ਟੱਚ ਡਬਲ ਤੇ ਲੱਖਾ ਉਸਤਾਦ ਜੀ ਕਹਿੰਦੇ ਵੀ ਪੁਆਇੰਟ। ਭਾਈ ਜਿਹੜੇ ਜਿਹੜੇ ਚੋਹਲਾ ਸਾਹਿਬ ਦੇ ਸੁਖਮਨ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੇ। ਆਹ ਘਾਟਾ ਕਹਿੰਦੇ ਸੁਖਮਨ ਦੀਆਂ, ਜਿੱਥੇ ਜਿੱਥੇ ਬਾਪੂ ਕਪੂਰ ਸਿੰਘ ਦਾ ਪੋਤਾ ਖੇਡ ਗਿਆ ਜ਼ਿਆਦਾ ਹੁੰਦੇ ਹੈ, ਕਿਉਂਕਿ ਘਾਟਾ ਨੇ ਮੇਰੇ ਮਿੱਤਰੋ ਸੁਖਮਨ ਦੀਆਂ। ਮਿਹਰ ਕਰੇ ਪ੍ਰਮਾਤਮਾ। ਆਓ ਦਿਲੋਂ ਦਬਾਵਾਂ ਨੇ। ਆਹ ਦੇਖਾਂਗੇ ਸਾਹਮਣੇ ਖੇਡ ਮੈਦਾਨ ਦੇ ਵਿੱਚ ਬੱਲੇ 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 ਬੱਲੇ। ਸਾਡਾ ਬਾਈ ਕਹਿੰਦਾ ਪੰਜ ਸੌ ਦੇਵਾਂਗੇ ਵਾਲੀ ਫੌਜੀ। ਦਿਲੋਂ ਧੰਨਵਾਦ। ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਖੇਡ ਦੇ ਮੈਦਾਨ ਵਿੱਚ ਪੈ ਰਹੀ ਹੈ। ਆਹ ਬਾਖੜੀ ਵਾਲਾ ਇਹ ਸਾਬੀ ਹੈ, ਨਾਲ ਕਹਿੰਦੇ ਦੁਨੀਆ ਦਾ ਟੌਪ ਮੱਲ ਚੋਹਲਾ ਸਾਹਿਬ ਦਾ ਕਹਿੰਦੇ ਅਰਸ਼ ਤਿਆਰ ਬਰ ਤਿਆਰ ਹੈ, ਪਰ ਦੂਸਰੇ ਬੰਨੇ ਕਹਿੰਦੇ ਜੱਗੂ ਤਿਆਰ ਹੈ। ਆਹ ਦੇਖਾਂਗੇ ਸਾਹਮਣੇ ਓਏ ਅਰਸ਼ ਨੂੰ ਕਿਹੜੇ ਕਿਹੜੇ ਪਿਆਰ ਕਰਦੇ। ਓਏ ਅਰਸ਼ ਕਹਿੰਦੇ ਤਿਆਰ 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 ਤਿਆਰ, ਪਰ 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 ਓਏ ਅਰਸ਼ ਦਾ ਜੱਫਾ ਕਿਹਨੂੰ ਕਿਹਨੂੰ। ਆਹ ਡੀਟੀਓ ਮੇਰੇ ਮਿੱਤਰ ਸਾਡੀ ਖੇਡ ਕਬੱਡੀ ਦਾ ਇੱਕ ਤਗੜੇ ਅੰਕ ਦਾ ਵਾਅਦਾ ਆਪਣੀ ਟੀਮ ਦੇ ਹਿੱਸੇ ਖੇਡਦਾ ਹੋਇਆ। ਆ ਗਲਿਆਰੀਆ ਚੱਕ, ਕਹਿੰਦੇ ਗਲਿਆਰੀ ਵੀ ਵੱਡਾ ਮਾਲ ਹੈ, ਪਰ ਇਹ ਗੋਪੀ ਹੈ ਸੋਲਾਂ ਵਾਲਾ। ਆਹ ਕਬੱਡੀ ਪਾ ਰਿਹਾ, ਦੇਖਾਂਗੇ ਸਾਹਮਣੇ ਇਹ ਗੋਪੀ ਦੀ ਟੱਕਰ ਗੋਪੀ ਨਾਲ, ਗੋਪੀ ਦੀ ਟੱਕਰ ਗੋਪੀ ਨਾਲ, ਗੋਪੀ ਦੀ ਟੱਕਰ।
ਗੋਪੀ ਨਾਲ ਇਹ ਜਫਾ ਉੱਧਰ ਵੀ ਚੋਟੀ ਦਾ ਹੈ। ਆਓ ਵੱਡੇ ਮੱਲ ਨੇ ਕਹਿੰਦੇ ਵੱਡਾ ਜਫਾ ਲਾ ਕੇ ਬੱਲੇ ਬੱਲੇ ਕਰਾ ਦਿੱਤੀ ਹੈ। ਆ ਗੁਰਦੇਵ ਹੈ ਮੇਰੇ ਮਿੱਤਰੋ, ਇਹਦਾ ਫਰੰਦੀਪੁਰ ਪਿੰਡ ਹੈ। ਇਹ ਕਹਿੰਦੇ ਹਿਮਾਲਿਆ ਪਰਬਤ ਗੋਪੀ ਦਾ ਚੇਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤੇ ਚਾਰੇ ਤਿਆਰ ਨੇ। ਆਓ ਖਾਰੇ ਵਾਲਾ ਹਰੀਆ ਟਰਾਈਆਂ ਕਰਦਾ ਹੈ ਤੇ ਥੋੜੀ ਆਵਾਜ਼ ਘੱਟ ਕਰ ਦੇ। ਇਹ ਕੌਣ ਆ ਗਿਆ? ਇਹ ਸੋਲਾਂ ਵਾਲਾ ਆ ਗਿਆ ਮੇਰੇ ਵੀਰੋ, ਸੋਲਾਂ ਵਾਲਾ ਆ ਗਿਆ। ਸੋਲਾਂ ਵਾਲਾ ਕਹਿੰਦੇ ਗੁਰਲਾਲ ਆ ਗਿਆ, ਇਹਦਾ ਸੋਲ ਪਿੰਡ ਹੈ। ਆਓ ਕਹਿੰਦੇ ਦੁਨੀਆ ਦਾ ਵੱਡਾ ਵਾਲਾ। ਇਹ ਕਹਿੰਦੇ ਮੇਰੇ ਮਿੱਤਰੋ ਕੋਹਾਲੀ ਦੇ ਵੱਡੇ ਕੱਪ ਦਾ ਬੈਸਟ ਰੇਡਰ ਆ ਗੁਰਲਾਲ ਸਿੰਘ ਮੇਰੇ ਵੀਰੋ। ਆ ਕਹਿੰਦੇ ਹੁੰਦਾ ਹੈ, ਇਹਦਾ ਵੀ ਸੋਲ ਪਿੰਡ ਹੈ। ਚਾਰ ਤੇ ਚਾਰੇ ਤਿਆਰ ਨੇ, ਅਰਸ਼ ਤਿਆਰ ਹੈ, ਪਰ ਦੇਖਾਂਗੇ ਸਾਹਮਣੇ ਇਹਦਾ ਕਹਿੰਦੇ ਰਾਣੀ ਵਾਲਾ ਪਿੰਡ ਹੈ। ਉਹ ਦੁਨੀਆ ਤੋਤਾ ਕਹਿੰਦੀ ਆ। ਉਹ ਹੋ ਗਿਆ ਮੁਕਾਬਲਾ ਸਖਤ, ਪਲ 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 ਮੈਚ ਚੋਟੀ ਦਾ ਪੁਰੀਆ ਜਿੰਨੇ ਜੱਫੇ ਲਾਵੇ ਅਲੀ ਫੌਜੀ ਕਹਿੰਦਾ ਉਹਨੇ ਪੰਜ ਪੰਜ ਸੌ ਦੇਵਾਂਗੇ। ਆਓ ਕਬੱਡੀ ਕਹਿੰਦੇ ਬਾਕੀਪੁਰੀਆ ਗੁਰਦਾਸ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਪਾਉਣ ਲਈ ਵਧਿਆ ਹੋਇਆ ਹੈ, ਛੱਡ ਦਿੱਤਾ ਹੈ। ਆ ਕਹਿੰਦੇ ਬਿੱਕਾ ਭਲੇ ਪਿੰਡ ਵਾਲਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਆਓ ਦੇਖਾਂਗੇ ਸਾਹਮਣੇ ਚਾਰ ਮੱਲ ਤੇ ਚਾਰੇ ਦੇ ਚਾਰੇ ਤਿਆਰ ਨੇ। ਦੇਖਾਂਗੇ ਸਾਹਮਣੇ ਉਹ ਬੱਲੇ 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 ਹੋ ਗਿਆ ਮੁਕਾਬਲਾ। ਆ ਕਹਿੰਦੇ ਜੱਗੂ ਹੈ ਚੋਲਾ ਸਾਹਿਬ ਦੀ ਧਰਤੀ ਦਾ। ਆਓ ਗਲਿਆਰੇ ਵੀ ਟੌਪ ਨੇ, ਚੋਲਾ ਸਾਹਿਬ ਦਾ ਅਰਸ਼ ਵੀ ਕਹਿੰਦੇ ਟੌਪ ਹੈ, Frandipuria ਵੀ ਟੌਪ ਹੈ। ਇੱਥੇ ਅੱਜ ਸਾਰੇ ਟੌਪ ਦੇ ਆਏ ਆ। ਅੱਜ ਕਹਿੰਦੇ ਮੱਲਾਂ ਦੇ ਘਰ ਮੱਲ ਆਏ ਆ। ਆਓ ਚੰਬੇ ਵਾਲਾ ਕਹਿੰਦਾ ਵੀ ਇਹ ਭਰਾ ਨੇ, ਇਹ ਸਾਰੇ ਰੱਬ ਨੇ ਦਿੱਤੇ ਆ। ਆਹ ਦੇਖਾਂਗੇ ਸਾਹਮਣੇ, ਬੱਲੇ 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 ਹੋ ਗਿਆ ਮੁਕਾਬਲਾ। ਆਓ ਦੇਖਾਂਗੇ ਸਾਹਮਣੇ ਕੌਣ ਆ ਗਿਆ। ਮੈਂ ਆਹ ਮੁੰਡੇ ਦੀ ਗੱਲ ਕੀਤੀ ਵੀ ਬਾਂਹ ਖੜੀ ਕਰੇ ਤੇ ਦਸ ਫੁੱਟ ਦੀ ਮੇਰੇ ਮਿੱਤਰ ਜਿਹੜੀ ਦੂਰੀ ਉਹ ਤੈਅ ਕਰਦਾ ਹੋਣਾ। ਇਹ ਮੱਲ ਚੋਟੀ ਦਾ ਮੀਰਾਕੋਟ ਪਿੰਡ ਵਾਲਾ ਕਬਲ ਹੈ ਮੇਰੇ ਵੀਰੋ। ਜੇ ਅਰਸ਼ ਦੇ ਨਾਲ ਟੱਕਰ ਹੋਵੇ ਗੱਲ ਵੱਖਰੀ ਆ, ਪਰ ਕਹਿੰਦੇ ਦਾ ਹੋਇਆ ਹੈ। ਔਰ ਕਿ ਮੈਗੀਆਂ ਨਾਲ ਕਦੋਂ ਪਹਿਲਵਾਨ ਰੱਜਦੇ, ਮਿੱਤਰਾ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ, ਆਉ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣੇ ਐ। ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਤਾਕਤਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣੇ ਐ। ਗੋਪੀ ਕਹਿੰਦੇ ਸੋਲ ਪਿੰਡ ਦਾ ਕਬੱਡੀ ਕਬੱਡੀ ਕਰਦਾ ਹੋਇਆ, ਪਰ ਪੰਘਾਲੇ ਵਾਲਾ ਆ ਕਹਿੰਦੇ ਸੁੱਖ ਹੈ ਮੇਰੇ ਵੀਰੋ। ਆ ਕਹਿੰਦੇ ਬੱਲੇ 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 ਹੋ ਗਿਆ ਮੁਕਾਬਲਾ ਸਖਤ। ਆ ਸੁੱਖ ਪੰਘਾਲੇ ਵਾਲਾ, ਪਰ ਦੂਜੇ ਬੰਨੇ ਕਹੇ ਮੇਰੇ ਵੀਰੋ ਇਹ ਮੰਡ ਦਾ ਏਰੀਆ ਹੈ। ਪਹਿਲੀ ਵਾਰੀ ਦਰਸ਼ਨ ਹੋਏ ਆ ਚੰਬੇ ਕਲਾਂ ਪਿੰਡ ਦੇ ਔਰ ਰੇਸ਼ਮ ਨੇ ਕਰਾਏ ਆ। ਬਹੁਤ ਬਹੁਤ ਧੰਨਵਾਦ ਹੈ। ਅਗਲੀ ਰੇਡ ਸੋਲਾਂ ਵਾਲਾ ਕਹਿੰਦੇ ਗੁਰਲਾਲ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਉਧਰ ਵੱਡੇ ਵੱਡੇ ਮੱਲ ਸਾਡੀ ਖੇਡ ਕਬੱਡੀ ਇੰਦਰਜੀਤ ਵੀ ਚੋਲਾ ਸਾਹਿਬ ਦਾ ਪੁੱਜਿਆ ਹੋਇਆ ਹੈ। ਇਹ ਵੀ ਇੰਦਰਜੀਤ ਧੰਨਵਾਦ ਹੈ ਵੱਡੇ ਮੱਲਾ ਅੱਜ ਦੇ ਵੱਡੇ ਮੇਲੇ ਤੇ ਪੁੱਜਣ ਦੇ ਲਈ ਇੰਦਰਜੀਤ ਚੋਲਾ ਸਾਹਿਬ ਦਾ ਪੁੱਜਿਆ ਹੋਇਆ ਹੈ। ਦਿਲੋਂ ਧੰਨਵਾਦ ਕਰਾਂਗੇ। ਪਰ ਓਏ ਆ ਕੌਣ ਹੈ?
ਇਹ ਵੀ ਪੁੱਠੀ ਨੇ ਆਓ ਬੱਲੇ ਬੱਲੇ ਕਰਵਾ ਦਿੱਤੀ ਆਏ। ਅਗਲੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਫਾਗੜੀਆਂ ਵਾਲਾ ਕਹਿੰਦੇ ਸਾਬੀ ਮੇਰੇ ਵੀਰੋ ਵਧਿਆ ਹੋਇਆ ਹੈ। ਚੋਲਾ ਸਾਹਿਬ ਦਾ ਕਹਿੰਦੇ ਅਰਸ਼ ਤਿਆਰ ਹੈ, ਨਾਲ ਕਹਿੰਦੇ ਮੇਰੇ ਮਿੱਤਰ ਹਰਜੀਤ ਪੱਟੀ ਵਾਲਾ ਹੈ ਤੇ ਨਾਲ ਕਹਿੰਦੇ ਖਾਰੇ ਪਿੰਡ ਦਾ ਹਰੀਆ ਹੈ, ਪਰ ਆ ਕਹਿੰਦੇ ਚੋਲਾ ਸਾਹਿਬ ਦਾ ਮੇਰੇ ਮਿੱਤਰੋ ਬਾਪੂ ਕਪੂਰ ਸਿੰਘ ਦਾ ਪੋਤਾ ਆਹ ਟਰਾਈਆਂ ਤੇ ਜਿੱਤ ਕੇ ਬਾਕੀ ਪੂਰੀਆ ਖੇਡ ਮੈਦਾਨ ਦੇ ਵਿੱਚ ਪਿੰਡ ਵਾਲਿਆਂ ਨੇ ਕਹਿੰਦੇ ਨੀਲਾ ਫੋੜ ਦਿੱਤਾ ਵੱਡੇ ਸਨਮਾਨ ਦੇ ਵਿੱਚ। ਅਮਨ ਬਾਕੀਪੁਰੀਆ ਅਮਰੀਕਾ ਰਹਿੰਦਾ, ਯਾਦਵਿੰਦਰ ਦੇ ਪਿੰਡ ਦਾ। ਪਰ ਦੂਜੇ ਬੰਨੇ ਓਏ ਆਹ ਦੇਖਾਂਗੇ ਸਾਹਮਣੇ, ਉਹ ਬੱਲੇ ਬੱਲੇ ਹੋ ਗਿਆ ਮੁਕਾਬਲਾ। ਆਹ ਦੇਖਾਂਗੇ ਸਾਹਮਣੇ ਬੱਲੇ ਬੱਲੇ ਕਰਵਾਤੀ ਤਗੜੇ ਅੰਕ ਦਾ ਵਾਧਾ ਆਪਣੀ ਟੀਮ ਨੇ ਹਿੱਸੇ ਜੋੜ ਦਿੱਤਾ ਹੈ। ਅਗਲੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਆ ਕਹਿੰਦੇ ਮੇਰੇ ਮਿੱਤਰ ਗੁਰਦੇਵ ਹੈ, ਇਹ ਕਹਿੰਦੇ Frandipuriya ਆਓ ਕਬੱਡੀ ਪਾ ਰਿਹਾ ਹੈ। ਚਾਰ ਤੇ ਚਾਰੇ ਤਿਆਰ ਨੇ। ਨਾਮ ਵੱਡਾ ਚੋਲਾ ਸਾਹਿਬ ਦਾ, ਨਾਮ ਵੱਡਾ ਕਹਿੰਦੇ ਫਰੰਦੀਪੁਰ ਦਾ, ਪਰ ਦੇਖਾਂਗੇ ਸਾਹਮਣੇ ਅੱਜ ਦੇ ਵੱਡੇ ਅੱਜ ਦੀਆਂ ਵੱਡੀਆਂ ਰੇਡਾਂ ਜਿਹੜੀਆਂ ਕਵਰ ਕਰ ਰਿਹਾ raja chohle wala. ਨਾਲ ਸਾਡਾ ਕਹਿੰਦੇ ਕੋਟ ਪਿੰਡ ਵਾਲਾ ਯੁਵਰਾਜ ਵੀ ਪੁੱਜਿਆ ਹੋਇਆ ਹੈ। ਇਹ ਵੀ ਯੁਵਰਾਜ ਸਾਟਾ ਵਾਲਾ, ਆਓ ਸਾਟਾ ਯੁਵਰਾਜ ਵੀ ਆਹ ਦੇਖਾਂਗੇ ਸਾਹਮਣੇ। ਆਓ ਗੁਲਜ਼ਾਰੀ ਹੈ ਮੇਰੇ ਵੀਰੋ, ਚੱਕ ਸਿਕੰਦਰ ਪਿੰਡ ਵਾਲਾ ਦੂਸਰੇ ਖੇਡ ਦੇ ਮੈਦਾਨ ਵਿੱਚ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਕਿ ਚੰਗੀਆਂ ਸੋਚ ਵਿਚਾਰਾਂ ਨਾ ਕਦੇ ਮਿਲਦੀਆਂ ਵਿੱਚ ਬਾਜ਼ਾਰਾਂ, ਤਿੱਲੇ ਦੀ ਜੁੱਤੀ ਦੇ ਵਿੱਚ ਤਾਰਾਂ ਮੋਚੀ ਮੇਖਾਂ ਲਾਈ ਜਾਂਦੇ ਆ, ਚੰਗੇ ਦਾ ਢੰਗ ਸਿਖਾਏ ਜਾਂਦੇ ਆ। ਉਹ ਬਾਅਦ ਵਾਲੇ ਉਹਦਾ ਸਵਾਦ ਤੇ ਤਾੜੀ ਜ਼ੋਰਦਾਰ ਮਾਰ ਕੇ ਦੱਸਿਓ, ਜਿਨ੍ਹਾਂ ਨੂੰ ਸਵਾਦ ਆ ਰਿਹਾ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਆਵਾਜ਼ ਘੱਟ ਆਈ ਹੈ ਕਿਉਂਕਿ ਮੱਲ ਬਹੁਤ ਤਗੜੇ ਆਏ ਹੋਏ ਆ ਅੱਜ ਦੇ ਡੱਬੇ ਦੇ ਵਿੱਚ। ਗੋਪੀ ਕਹਿੰਦੇ ਸੋਲ ਚੱਲਦਾ ਕਬੱਡੀ ਪਾਉਣ ਲਈ ਫੇਰ ਵਧਿਆ ਹੋਇਆ, ਪਰ ਦੂਜੇ ਬੰਨੇ ਦੂਜੇ ਬੰਨੇ ਦੂਜੇ ਬੰਨੇ ਫਰੰਦੀਪੁਰ ਫਰੰਦੀਪੁਰੀਆ ਗੋਪੀ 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 ਤੇ ਗੋਪੀ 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 ਮਾਣ ਬਖਸ਼ਿਆ ਹੈ। ਥਾਪੀ ਦਿੱਤੀ ਵੀ ਤੂੰ ਤਗੜਾ ਹੈ, ਹੋਰ ਤਗੜਾ ਹੋਵੇਗਾ। ਅਰਸ਼ ਦਾ ਹਰ ਜੱਫਾ ਪੰਜ ਸੌ ਦਾ। ਮੇਰੇ ਮਿੱਤਰ ਖੇਡ ਮੈਦਾਨ ਦੇ ਵਿੱਚ ਸਾਡਾ ਅਲੀ ਫੌਜੀ ਕਹਿੰਦਾ ਧੰਨਵਾਦ ਹੈ, ਪਰ ਦੇਖਾਂਗੇ ਸਾਹਮਣੇ ਆਓ ਕਹਿੰਦੇ ਮੇਰੇ ਮਿੱਤਰੋ ਮੀਰਾ ਕੋਟ ਵਾਲਾ ਕਬੱਡੀ ਟੀਮ ਦੇ ਸੇ ਜੁੜਦਾ ਹੋਇਆ। ਆ ਕਹਿੰਦੇ ਸੋਲਾਂ ਵਾਲਾ ਗੁਰਲਾਲ ਹੈ ਮੁੰਡਾ, ਲੰਮੀਆਂ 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 ਲਾਂਘੇ ਭਰਦਾ, ਲਾਂਘਾ ਤੇ ਸਿੰਘ ਪੁਰੀਆ ਮਰਦਾ, ਪਾਉਂਦਾ ਬੜੇ ਕਮਾਲ ਦੀਆਂ ਵਿੱਚ ਕੈਨੇਡਾ ਗੱਲਾਂ ਹੋਈਆਂ ਸੋਲਾਂ ਦੇ ਗੁਰਲਾਲ ਦੀਆਂ। ਆਓ ਕਹਿੰਦੇ ਸੋਲਾਂ ਵਾਲਾ ਗੁਰਲਾਲ, ਆਓ ਕਹਿੰਦੇ ਟੌਪ ਵਾਲਾ ਸਾਡੀ ਖੇਡ ਕਬੱਡੀ ਦਾ। ਪਰ ਦੂਜੇ ਬੰਨੇ ਕਹਿੰਦੇ ਮੇਰੇ ਮਿੱਤਰ ਲਗਾ ਰਾਣਾ ਵੱਡਾ ਮੱਲ ਸਾਡੀ ਖੇਡ ਕਬੱਡੀ ਦਾ ਇੱਕ ਤਗੜੇ ਅੰਕ ਦਾ ਵਾਧਾ ਕਰ ਗਿਆ ਹੈ। ਆ ਕਹਿੰਦੇ ਮਨਜਿੰਦਰ ਹੈ ਮੁਕਤਸਰੀਆ, ਦੇਖਾਂਗੇ ਸਾਹਮਣੇ, ਪਰ ਦੂਜੇ ਬੰਨੇ ਹਰਜੀਤ ਆ ਪੱਟੀ ਵਾਲਾ। ਇੱਕੋ ਜਿਹੇ ਸਰੀਰ, ਇੱਕੋ ਜਿਹੀਆਂ ਉਮਰਾਂ।
ਚੰਬੇ ਪਿੰਡ ਦੀ ਧਰਤੀ ਹੈ, ਸੰਤ ਮਹਾਂਪੁਰਸ਼ ਪੂਰਨ ਬ੍ਰਹਮ ਗਿਆਨੀ ਬਾਬਾ ਹਰਨਾਮ ਸਿੰਘ ਜੀ ਦੀ ਸਾਲਾਨਾ ਬਰਸੀ ਮੇਰੇ ਮਿੱਤਰੋ ਮਨਾਈ ਜਾਂਦੀ ਹੈ। ਵੱਡਾ ਮੇਲਾ ਚੱਲਦਾ, ਕਹਿੰਦੇ ਬਾਕੀਪੁਰੀਆ ਗੁਰਦਾਸ ਕਬੱਡੀ ਪਾ ਰਿਹਾ, ਚਾਰ ਬੱਲ ਨੇ।
ਹੋਇਆ ਜੀ ਪੁਆਇੰਟ ਆ ਉੱਨੀ ਤੇ ਸਾਢੇ ਤੇਈ, ਸਾਢੇ ਤੇਈ Frandipur ਦੇ, ਉੱਨੀ ਚੋਹਲਾ ਸਾਹਿਬ ਦੇ।
ਆਓ ਵੱਜਦੀਆਂ ਤਾੜੀਆਂ ਵੱਡਿਆਂ ਦੇ ਲਈ, ਵੱਡੇ ਮੱਲਾਂ ਦੇ ਲਈ ਤਾੜੀਆਂ ਦੇਖ ਕੇ ਜਾਇਓ, ਵਿਸ਼ੇਸ਼ ਤੌਰ ਤੇ ਧੰਨਵਾਦ। ਉਧਰ ਅਲੀ ਫੌਜੀ ਇਹਨਾਂ ਬੋਲਾਂ ਦੇ ਲਈ ਬਹੁਤ ਵੱਡੇ ਪਿਆਰ ਦੇ ਕੇ ਗਿਆ। ਉਧਰ ਜਥੇਦਾਰ ਸਾਹਿਬ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਜੀ ਦੀ ਚੜ੍ਹਦੀ ਕਲਾ ਦੇ ਲਈ ਕਹਿੰਦੇ ਗਰਾਊਂਡ ਦੇ ਵਿੱਚ ਖੇਡ ਰਿਹਾ ਮੇਰੇ ਮਿੱਤਰੋ। ਸਰਦਾਰ ਕੁਲਵੰਤ ਸਿੰਘ ਚੋਹਲਾ ਸਾਹਿਬ ਦਾ ਮੇਰੇ ਮਿੱਤਰੋ ਪੋਤਰਾ ਹੈ ਤੇ ਸਾਡੇ ਅਰਸ਼ ਦਾ ਬੇਟਾ। ਕਹਿੰਦੇ ਗੁਲਿਆਰੀ ਤੁਰ ਪਿਆ, ਆਓ ਚੱਕ ਵਾਲਾ ਕਹਿੰਦੇ ਗੁਲਿਆਰੀ ਤੁਰ ਪਿਆ, ਆਓ ਗੁਲਿਆਰੀ ਤੁਰ ਪਿਆ। ਆਓ ਦੇਖਾਂਗੇ ਸਾਹਮਣੇ ਲਾਹੌਰੀ ਬਾਲ ਵਾਲਾ ਲਾਹੌਰ। ਉਧਰ ਕਹਿੰਦੇ ਜਥੇਦਾਰ ਸਾਹਿਬ ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਦੇ ਲਈ ਵੱਡੇ ਮਾਣ ਆਇਆ, ਆਓ ਖੜਨ ਦੀ ਲੋੜ ਹੈ ਸਾਡੇ ਕਹਿੰਦੇ ਅੰਮ੍ਰਿਤਪਾਲ ਸਿੰਘ ਜੀ ਦੇ ਲਈ। ਭਾਈ ਅੰਮ੍ਰਿਤਪਾਲ ਸਿੰਘ ਜੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇ, ਕਿਉਂਕਿ ਮਾਣ ਹੈ ਸਾਰੀ ਸੰਗਤ ਸਾਰਾ ਪੰਥ ਦੇ ਨਾਲ ਜੁੜੀਏ। ਪਰ ਆ ਕਬੱਡੀ ਤਗੜਿਆਂ ਦਾ ਵਾਧਾ ਜੋੜ ਕਰ ਗਿਆ ਏ। ਅਗਲੀ ਕਬੱਡੀ ਕੌਣ ਪਾਵੇਗਾ? ਉਧਰ ਕਹਿੰਦੇ ਛੋਟਾ ਸੁਖਮਨ ਵੀ ਮੇਰੇ ਮਿੱਤਰੋ ਟਹਿਲਦਾ ਫਿਰਦਾ। ਉਹ ਛੋਟੇ ਸੁਖਮਨ ਦੇ ਨਾਲ ਤਾੜੀਆਂ ਜ਼ੋਰਦਾਰ ਮਾਰ ਕੇ ਦੱਸੋ ਮੇਰੇ ਵੀਰੋ। ਆਓ ਕਹਿੰਦੇ ਚੋਹਲਾ ਸਾਹਿਬ ਦੇ ਅਰਸ਼ ਦਾ ਬੇਟਾ ਸੁਖਮਨ, ਕਹਿੰਦੇ ਛੋਟਾ ਸਾਡੀ ਖੇਡ ਕਬੱਡੀ ਦਾ ਵੱਡਾ ਮੱਲ ਹੈ। ਬੜਾ ਦੇਖਾਂਗੇ ਸਾਹਮਣੇ ਗੋਪੀ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤੇ ਚਾਰੇ ਤਿਆਰ ਨੇ, ਕੌਣ ਬੱਲੇ ਬੱਲੇ ਕਰਾਊਗਾ? ਆਓ ਕਹਿੰਦੇ ਮੇਰੇ ਮਿੱਤਰੋ ਤਜਰਬਾ, ਆਓ ਕਹਿੰਦੇ ਤਜਰਬਾ ਤਜਰਬਾ ਕਹਾਉਂਦੇ, ਕਹਿੰਦੇ ਕੰਮ ਟਹਿਲੀਏ ਚ ਕੱਢੇ ਨੇ, ਕਹਿੰਦੇ ਤੇ ਕਹਾਉਂਦੇ ਕੰਮ ਟਹਿਲੀਏ ਚ ਕੱਢੇ ਨੇ। ਆਓ ਮੱਲ ਚੋਟੀ ਦੇ ਆਏ ਹੋਏ ਆਏ। ਉਧਰ ਕਹਿੰਦੇ ਅਰਸ਼ ਤਿਆਰ ਬਰ ਤਿਆਰ ਹੈ। ਗੁਰਦੇਵ ਕਹਿੰਦੇ ਮੇਰੇ ਮਿੱਤਰੋ ਆਓ ਮੱਲੀ ਕਬੱਡੀ ਪਾ ਰਿਹਾ ਹੈ, ਚਾਰ ਤੇ ਚਾਰੇ ਤਿਆਰ ਨੇ। ਇਹਦਾ ਫਰੰਦੀਪੁਰ ਪਿੰਡ ਹੈ, ਪਰ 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 ਹੋ ਗਿਆ ਮੁਕਾਬਲਾ, ਮੁਕਾਬਲਾ ਸਖਤ। ਓਏ ਸਾਰੇ ਰਾਹ ਬੰਦ ਕਰਤੇ, ਇਹਨੂੰ ਰਾਣੀ ਬੁਲਾਲਾ ਕਹਿੰਦੀ ਦੁਨੀਆ। ਰੰਚ ਮਿੱਤਰੋ ਕਰ ਦਿੰਦਾ ਕਹਿੰਦੇ ਅੰਤ ਰਾਣੀ ਬਲਾ ਪਿੰਡ ਦਾ ਕਹਿੰਦੇ ਰੰਚ ਕਹਿੰਦੀ ਦੁਨੀਆ, ਜਿਹਨੇ ਵੱਡਾ ਮੱਲ ਫੜ ਲਿਆ ਸਾਡੀ ਖੇਡ ਕਬੱਡੀ ਦਾ। ਸੋਲਾਂ ਵਾਲਾ ਗੁਰਲਾਲ ਜਦੋਂ ਤੁਰਦਾ, ਆਓ ਕਹਿੰਦੇ ਝੂਲ ਝੂਲ ਤੁਰਦਾ ਸਾਡੀ ਖੇਡ ਕਬੱਡੀ ਦਾ। ਆਓ ਵੱਡਾ ਮੱਲ ਦੇਖਾਂਗੇ ਸਾਹਮਣੇ, ਆ ਚੱਕ ਅੱਖਰ ਵੱਖਰੇ ਨੇ। ਆਓ ਕਹਿੰਦੇ ਮੇਰੇ ਮਿੱਤਰ ਫਿਰ ਸੁੱਖ ਨੇ ਵੱਡਾ ਮੱਲ ਫੜ ਲਿਆ ਸਾਡੀ ਖੇਡ ਕਬੱਡੀ ਦੇ ਵੱਡੇ ਮੱਲ ਨੇ। ਆ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪੈ ਰਹੀ ਹੈ, ਦੇਖਾਂਗੇ ਸਾਹਮਣੇ ਚਾਰ ਨੇ। ਆ ਦੇਖਾਂਗੇ ਸਾਹਮਣੇ ਆ ਇਹ ਚੋਹਲਾ ਸਾਹਿਬ ਦਾ ਅਰਸ਼, ਇਹ ਡੀਟੀਓ, ਇਹ ਡੀਟੀਓ ਡੀਟੀਓ ਡੀਟੀਓ। ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰੂੰਗਾ ਕੁਲਵੰਤ ਸਿੰਘ ਸਾਡੇ ਜੋਗੀ ਵਾਲੀਏ ਕੋਚ ਸਾਹਿਬ ਦੇ ਚੇਲੇ ਨੇ ਬਿੱਕਾ ਤੇ ਕਹਿੰਦੇ ਮੁਕਤਸਰੀਆ ਮਨਵਿੰਦਰ ਮੇਰੇ ਵੀਰੇ। ਆਹ ਦੇਖਾਂਗੇ ਸਾਹਮਣੇ ਉਹ ਸੁੱਖ ਭੰਗਾਲੇ ਵਾਲਾ, ਇਹ ਬਾਕੀ ਗੁਰਦਿੱਤ ਕਹਿੰਦੇ ਬਾਕੀਪੁਰੀਆ, ਇਹ ਬਾਕੀਪੁਰੀਆ, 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 ਇਹ ਬਾਕੀਪੁਰੀਆ ਤਗੜਾ, ਬੜਾ ਤਗੜਾ ਜਿਹਨੇ ਬੱਲੇ ਬੱਲੇ ਕਰਾਤੀ ਹੈ। ਲੈ ਵੀ ਰੇਸ਼ਮਾ, ਧੰਨਵਾਦ ਹੈ। ਆਓ ਸਰਦਾਰ ਧਰਮ ਸਿੰਘ ਸਰਪੰਚ ਦਾ ਪੁੱਤਰ ਮੇਰੇ ਵੀਰੋ, ਮੈਂ ਪਹਿਲਾਂ ਗੱਲ ਕੀਤੀ ਹੈ ਕਿ ਵੱਡੇ ਦਾ ਮਾਣ ਵੱਡੀ ਗੱਡੀ ਨਾਲ ਹੋਇਆ ਹੈ। ਉਹ ਵੱਡਿਆਂ ਦਾ ਮਾਣ ਵੱਡਿਆਂ ਨਾਲ ਹੁੰਦੇ, ਪਰ ਆਹ ਕਹਿੰਦੇ ਦਿੱਤਾ ਭਲੇ ਪਿੰਡੀ ਦਾ ਉਸੇ ਖੇਡਦਾ ਹੋਇਆ ਹੈ। ਚੱਕ ਸਿਕੰਦਰ ਪਿੰਡਾ ਕਹਿੰਦੇ ਗੁਲਿਆਰੀ ਦਾ, ਇਹ ਮੁੰਡਾ ਕਹਿੰਦੇ ਸੁਰ ਸਿੰਘ ਦੇ ਏਰੀਏ ਦਾ, ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਦੀ ਏਰੀਏ ਦਾ ਮੁੰਡਾ ਕਬੱਡੀ ਪਾਉਣ ਲਈ ਬਣਿਆ ਹੋਇਆ ਹੈ। ਚਾਰ ਤੇ ਚਾਰੇ ਤਿਆਰ ਨੇ। ਫਰੰਦੀਪੁਰੀਆ ਦੇ ਨਾਲ ਦੇ ਢੰਡਾਲਾ ਰਾਣਾ ਕਹਿੰਦੇ ਪਾ ਬਣੇ, ਪਰ ਫਰੰਦੀਪੁਰੀਆ ਵੀ ਕਹਿੰਦੇ ਤਜਰਬਾ ਵੱਡਾ ਸਾਡੀ ਖੇਡ ਕਬੱਡੀ ਦੇ ਵੱਲੇ ਹੋਣੇ ਨੇ। ਪਰ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਕਬਲੀ ਫੇਰ ਤੁਰ ਪਿਆ ਹੈ, ਕਬਲੀ ਕਹਿੰਦੇ ਫੇਰ ਤੁਰ ਪਿਆ। ਹਾਰ ਤੋਂ ਬਾਅਦ ਪਟਾਕੇ ਪੈਂਦੇ ਆ, ਆਹ ਕਹਿੰਦੇ ਬੜਾ ਢੋਲ ਤੇ ਭੰਗੜੇ ਪੈਂਦੇ ਆ। ਉਹ ਆ ਜੀਵਨ, ਉਹ ਦਸੀਏ ਦੁਨੀਆ ਨੂੰ, ਇਹ ਹਰਜੀਤ ਹੈ, ਇਹ ਕਹਿੰਦੇ ਗੁਰਜੀਤ ਦਾ ਵੀਰ ਹੈ, ਉਹਦਾ ਪੱਟੀ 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 ਪੈਂਦਾ, ਆਹ ਪੱਟੀ ਦਾ ਏਰੀਆ ਪੱਟੀ ਦੇ ਵੱਲੋਂ ਕਰਾਤੀ ਹੈ। ਲੈ ਵੀ ਰੇਸ਼ਮਾ ਬਾਸਰ ਕੇ ਵਾਲਿਆ ਹੈ, ਸਮਾਂ ਬਹੁਤ ਹੋ ਚੁੱਕਾ ਹੈ, ਦੁਨੀਆ ਅੱਜ ਵੀ ਖੜੀ ਹੈ, ਕਿਉਂਕਿ ਸੰਗਤਾਂ ਦਾ ਧੰਨਵਾਦ ਕਰੂੰਗਾ, ਬੜੇ ਚਿਰ ਦੀ ਉਡੀਕ ਸੀਗੀ ਆਹ ਮੱਲਾਂ ਦੀ, ਇਹ ਦੁਨੀਆ ਪਿਆਰ ਕਰਦੀ ਹੈ ਵੱਡੇ ਮੱਲਾਂ ਨੂੰ। Frandipuriya ਤਿਆਰ ਹੈ, ਨਾਲ ਕਹਿੰਦੇ ਮੇਰੇ ਮਿੱਤਰੋ ਢੰਡ ਪਿੰਡ ਦਾ ਰਾਣਾ ਤਿਆਰ ਹੈ, ਬੱਲੇ ਬੱਲੇ ਕੌਣ ਕਰਵਾ ਦੇਗਾ? ਆਹ ਦੇਖਾਂਗੇ ਸਾਹਮਣੇ Frandipuriya, Frandipuriya, Frandipuriya ਫਰੰਦੀ ਮੇਰੇ ਮਿੱਤਰੋ। ਆਹ ਕਹਿੰਦੇ ਤਿਰਾਸੀ ਲੱਖ ਦੀ ਰੂਪੀ ਕੌਣ ਮਿਲੀ ਹੈ ਆਹ ਮੰਮੀ ਪਰਿਵਾਰ ਦੇ ਵੱਡੇ ਮੱਲ ਨੂੰ, ਪਰ ਆਹ ਕਹਿੰਦੇ ਦੇਖਾਂਗੇ ਸਾਹਮਣੇ ਮੁਕਤਸਰੀਆ ਜੋਗੇ ਵਾਲੀਏ ਸਰਦਾਰ ਕੁਲਵੰਤ ਸਿੰਘ ਦਾ ਚੇਲਾ ਬੱਲੇ ਬੱਲੇ ਕਰਵਾ ਗਿਆ। ਆਹ ਕਹਿੰਦੇ ਸੋਲਾਂ ਵਾਲਾ ਫੇਰ ਆ ਗਿਆ। ਆਹ ਪਿਆਰ ਹੈ ਮੇਰੇ ਮਿੱਤਰੋ ਅਰਸ਼ ਨਾਲ, ਪੱਕਾ ਖੇਡਦਾ ਕਹਿੰਦੇ ਚੋਹਲਾ ਸਾਹਿਬ ਦੀ ਟੀਮ ਦੇ ਲਈ। ਆਹ ਸੋਲਾਂ ਦਾ ਗੁਰਲਾਲ, ਆਹ ਵੱਡਾ ਮੱਲ ਕੱਲ ਵੀ ਕਹਿੰਦੇ ਸੁਰ ਸਿੰਘ ਦੇ ਵੱਡੇ ਕੱਪ ਦੇ ਟੌਪ ਟੌਪ ਦੀਆਂ ਪਾ ਗਿਆ, ਪਰ ਦੇਖਾਂਗੇ ਸਾਹਮਣੇ ਇਹ ਇਹ ਫੜਨਾ ਸੌਖਾ ਨਹੀਂ, ਚੀਜ਼ ਤੁਰਦੀ ਹੈ। ਮੈਂ ਵੀ ਸੋਲਾਂ ਵਾਲਿਆ ਤੇਰੇ ਲਈ ਬਗਾਵੇ ਸਦਾ ਨੇ। ਆਹ ਸਾਡੀ ਖੇਡ ਕਬੱਡੀ ਦੇ ਬੱਲੇ ਹੀਰੇ ਆ, ਇਹ ਚਮਕੌਰ ਦਾ ਵੀਰ ਬੱਲੇ ਬੱਲੇ ਕਰਵਾ ਗਿਆ। ਦੂਜੇ ਬੰਨੇ ਓਏ ਆ ਚੱਕ, ਆ ਚੱਕ, ਆ ਚੱਕ, ਦੁਨੀਆ ਦੇ ਵਿੱਚ ਕਹਿੰਦੇ ਬੱਲੇ ਬੱਲੇ ਕਰਾਈ ਹੈ। ਸੁੱਖਾ ਰੰਧਾਵਾ ਕੈਨੇਡਾ ਵਿੱਚ ਰਹਿੰਦਾ, ਕੁਵਿਕ ਤਾਰ ਵਾਲਾ ਪਿਆਰ ਹੈ ਕਹਿੰਦੇ ਮੇਰੇ ਮਿੱਤਰੋ ਚੋਹਲਾ ਸਾਹਿਬ ਦੇ ਅਰਸ਼ ਨਾਲ, ਪਿਆਰ ਹੈ ਕਹਿੰਦੇ ਕੀਪੇ ਟਾਂਡੇ ਨਾਲ। ਆਓ ਦਿਲੋਂ ਦੁਆ ਵਾਲੇ ਸਾਡੀ ਖੇਡ ਕਬੱਡੀ ਦੇ ਵੱਡੇ ਮੱਲਾਂ ਦੇ ਲਈ। ਦੇਖਾਂਗੇ ਸਾਹਮਣੇ ਓਏ ਆ ਬਾਕੀਪੁਰੀਆ, ਓ ਬਾਕੀਪੁਰੀਆ। ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਸਾਰੀ ਸੰਗਤ ਦਾ, ਗੁਰੂ ਘਰ ਦਾ। ਕਹਿੰਦੇ ਮੇਰੇ ਮਿੱਤਰੋ ਦਰਬਾਰ ਸਿੱਧੇ ਬਤਾਓ ਆਣ ਕੇ ਦਰਸ਼ਨ ਕੀਤੇ ਆ ਮਹਾਂਪੁਰਸ਼ਾਂ ਨੇ, ਬੜਾ ਮਨ ਖੁਸ਼ ਹੋਇਆ। ਸੰਤ ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਜੀ ਦੀ ਸਾਲਾਨਾ ਵਰਸੀ, ਪਰ ਚੱਕ ਸਿਕੰਦਰ ਪਿੰਡ ਹੈ ਮੁੰਡੇ ਦਾ, ਗੁਲਜ਼ਾਰੀ ਨਾਮ ਹੈ। ਇਹ ਸੱਮੇ ਕਬੂਤਰ ਦਾ ਚੇਲਾ ਮੇਰੇ ਵੀਰੋ, ਦੁਨੀਆ ਦਾ ਕਹਿੰਦੇ ਵੱਡਾ ਮੱਲ ਹੈ। ਪਰ Frandipuriya, ਇਹ Frandipuriya, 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 ਸਰਦਾਰ ਸਰਗੂਨ ਸਿੰਘ ਮੱਲੀ ਦਾ ਪੁੱਤਰ, ਬਾਪੂ ਗੱਜਣ ਸਿੰਘ ਦਾ ਪੋਤਾ ਮੇਰੇ ਵੀਰੋ। ਆਹ ਦੇਖਾਂਗੇ ਸਾਹਮਣੇ ਚੱਕ ਸਿਕੰਦਰ ਲੱਗ ਰਹੀਆਂ ਤੇ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੋ। ਆਹ ਤਾੜੀਆਂ ਵੱਜ ਗਈਆਂ, ਆਹ ਵੱਡੇ ਮੱਲਾਂ ਦੀ ਮੇਰੇ ਮਿੱਤਰੋ ਤਾੜੀਆਂ ਵੱਜ ਰਹੀਆਂ। ਉਹਦਾ ਧੰਨਵਾਦ ਹੈ ਸਾਰੀ ਟੀਮ ਦਾ, ਆਹ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅਗਲੀ ਰੇਡ ਮੇਰੇ ਮਿੱਤਰੋ ਮੀਰਾਕੋਟ ਪਿੰਡ ਦਾ ਕਹਿੰਦੇ ਕਬਲੀ ਦਾ ਕਬੱਡੀ ਪਾਉਣ ਲਈ ਬਣਿਆ ਹੋਇਆ। ਚਾਰ ਚਾਰ ਨੇ, ਪਰ ਦੂਜੇ ਬੰਨੇ ਇਹ ਰੈਂਚ ਹੈ, ਰੈਂਚ ਜਿਹੜੇ ਨੱਟ ਦੇ ਲੱਗਦੇ। ਦੁਆਵਾਂ ਨੇ ਤੇਰੇ ਲਈ ਸਦਾ ਹੀ। ਥੋੜੀ ਜਿਹੀ ਹਾਰਨਾਂ ਦੀ ਆਵਾਜ਼ ਹੋਰ ਘਟਾ ਦਈਏ ਤੇ ਬਹੁਤ ਧੰਨਵਾਦ ਹੋਊਗਾ। ਉਹਦੇ ਬਕਸੇ ਵੀ ਬੱਲੇ ਕਮਾਲ ਦੇ ਲੱਗੇ ਹੋਏ ਆ। ਉਹ ਢੰਡ ਵਾਲਾ, ਢੰਡ ਵਾਲਾ ਰਾਣਾ ਧੰਨਵਾਦ ਕਰਾਂਗਾ। ਪਹਿਲੀ ਵਾਰੀ ਦਰਸ਼ਨ ਚੰਬੇ ਕਲਾਂ ਦੇ ਹੋਇਆ, ਵੱਡਾ ਮਾਣ ਮਿਲਿਆ ਮੇਰੇ ਵੀਰੋ। ਆਹ ਕਹਿੰਦੇ ਮੁਕਤਸਰੀਆ, ਇਹ ਮੁਕਤਸਰੀਆ, ਇਹ ਮੁਕਤਸਰੀਆ। ਉਹ ਮਨਵਿੰਦਰ ਇਹਨੇ ਭੱਜ ਜਾਣਾ, ਇਹਨੇ ਭੱਜ ਜਾਣਾ, ਇਹਨੇ ਭੱਜ ਜਾਣਾ, ਇਹਨੇ ਭੱਜ ਜਾਣਾ। ਹੋਇਆ ਚੋਹਲਾ ਸਾਹਿਬ ਦੀ ਟੀਮ ਹੀ ਐਨ ਕਹਿੰਦੇ ਟਾਪ ਦੀ ਬਣ ਕੇ ਆਈ ਹੈ ਮੇਰੇ ਵੀਰੋ। ਫਰੰਦੀਪੁਰ ਦੀ ਟੀਮ ਹੀ ਸਿਰੇ ਦੇ ਮਾਲਾ ਲੈ ਕੇ ਆਏ ਹੈ। ਸਾਰਿਆਂ ਦਾ ਬਹੁਤ ਧੰਨਵਾਦ। ਪਰ ਬਖਤੀਪੁਰੀਆ ਗੁਰਦਾਸ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤੇ ਚਾਰੇ ਤਿਆਰ ਨੇ। ਆਹ ਕਹਿੰਦੇ ਭੰਗਾਲੇ ਵਾਲਾ ਸੋਖਾ ਮੇਰੇ ਵੀਰੋ। ਆਹ ਫਰੰਦੀਪੁਰ ਦੀ ਟੀਮ ਦਾ ਕਹਿੰਦੇ ਵੱਡਾ ਮੱਲ ਜਿਹੜੇ ਦਾ ਵਾਅਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਲੈ ਵੀ ਤੇਰੇ ਨਾਲ ਥੋੜਾ ਸੈੱਟ ਨਹੀਂ ਲੱਗਦਾ। ਗੁਰਸਿੰਘ ਵਾਲਾ ਕਹਿੰਦੇ ਤੇਜ਼ ਆਇਆ। ਕੱਲ ਵੱਡਾ ਮੇਲਾ ਸੀਗਾ ਦੇ ਪਿੰਡ। ਓਏ ਆ ਮੁੰਡੇ ਨੇ ਖੁੱਤੀ ਪਾਤੀ ਆ। ਉਹ ਰਾਤ ਵੱਡੇ ਮਾਲ ਦੇ ਲਈ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਆ ਮੇਰੇ ਵੀਰੋ। ਇਹ ਤੋਤਾ ਰਾਣੀ ਵਾਲਾ ਪੋਤੇ ਦੇ ਪਿੰਡ ਵਾਲਾ, ਆਹ ਤੋਤਾ ਰੈਂਚ ਸੋਲਾਂ ਵਾਲਾ ਫੇਰ ਤੁਰ ਪਿਆ, ਸੋਲਾਂ ਵਾਲਾ ਫੇਰ ਤੁਰ ਪਿਆ ਮੇਰੇ ਵੀਰੋ। ਆਓ ਸੋਲਾਂ ਵਾਲਾ ਗੁਰਲਾਲ ਮੁੰਡਾ ਕਹਿੰਦੇ ਫੇਰ ਕਬੱਡੀ ਪਾਉਣ ਲਈ ਵਧਿਆ ਹੋਇਆ ਏ। ਚਾਰ ਤੇ ਚਾਰੇ ਤਿਆਰ ਨੇ, ਦੇਖੋਗੇ ਸਾਹਮਣੇ ਉਹ ਰਾਣਿਆ ਹੈ ਰਾਜਾ। ਇਹ ਉਹਦੀ ਪੁੱਠੀ ਨੇ ਮੈਂ ਪਹਿਲਾਂ ਗੱਲ ਕੀਤੀ ਤੀ ਵੱਡਿਆਂ ਨੂੰ ਮੂੰਹ ਤੇ ਕਰ ਗਿਆ ਏ। ਆਹ ਵੱਡੇ ਵੱਡੇ ਫੜਦਾ ਏ। ਆਓ ਕਹਿੰਦੇ ਲਹਾੜੀ ਵਾਲ ਪਿੰਡ ਦਾ ਰਾਣਾ ਮੇਰੇ ਵੀਰੋ, ਕਿਉਂਕਿ ਪੁੱਠੀ ਕੈਂਚੀ ਮਾਰਨ ਦਾ ਦਾ ਆਹ ਵੱਡੇ ਵੱਡੇ ਮੱਲਾਂ ਨੂੰ ਹੁੰਦਾ ਮੇਰੇ ਵੀਰੋ। ਕਿਉਂਕਿ ਅਰਸ਼ ਜਦੋਂ ਫੜਦਾ ਕਹਿੰਦੇ ਸਿਰਾ ਕਰਵਾਉਂਦਾ ਚੋਹਲਾ ਸਾਹਿਬ ਵਾਲਾ। ਉਹਦੇ ਕਹਿੰਦੇ ਆਹ ਏ arsh chohla ਸਾਹਿਬ ਵਾਲਾ, ਆਹ ਚੱਕ, ਆਹ ਚੱਕ, ਆਹ ਬੱਲੇ ਬੱਲੇ ਕਰਾ ਗਿਆ। ਆਈ ਤੇ ਆਇਆ ਹੋਵੇ ਤੇ ਕਹਿੰਦੇ ਸਿਰੇ ਸਿਰੇ ਦੇ ਫੜ ਲੈਂਦਾ ਉਹ ਚੋਹਲਾ ਸਾਹਿਬ ਅਰਸ਼ ਹੈ ਮੇਰੇ ਵੀਰੋ। ਐ ਨਹੀਂ ਦੁਨੀਆ ਦੇ ਬੰਨੇ ਵੱਲ ਮਾਣ ਕਰਨੇ, ਪਰ ਦੂਜੇ ਬੰਨੇ ਮੈਚ ਵੀ ਬਹੁਤ ਤਗੜਾ ਚੱਲਦਾ ਤੇ ਸਮਾਂ ਵੀ ਕਾਫੀ ਹੋ ਗਿਆ, ਆਪਣੀ ਵੀ ਬਾੜ ਬਾਹਲੀ ਦੂਰ ਹੈ। ਆਓ ਬਾਬਾ ਬੁੱਢਾ ਸਾਹਿਬ ਤੇ ਗਾੜੀ ਢੰਡ, ਢੰਡ ਤੋਂ ਗਾੜੀ ਕਸੇਲ ਤੇ ਕਸੇਲ ਤੇ ਗਾੜੀ ਬਾਖਰ ਤੇ ਗਿੱਲਾ ਪਿੰਡ ਹੈ। ਮਹਾਰਾਜ ਦੀ ਕਿਰਪਾ ਹੈ। ਆਹ ਮੱਲ ਚੋਟੀ ਦੇ ਆਏ ਹੋਇਆ, ਦੇਖਾਂਗੇ ਸਾਹਮਣੇ ਖੇਡ ਮੈਦਾਨ ਵਿੱਚ ਕਬਲ ਮੇਰੇ ਮਿੱਤਰੋ।
ਵੀਰਾ ਕੋਟੀਆ ਕਬੱਡੀ ਪਾਉਣ ਲਈ ਪਹਿਲੇ ਹੋਇਆ। ਇਹ ਕਹਿੰਦੇ ਸੁੱਖਾ ਸਿੰਘ ਮਹਿਤਾਬ ਸਿੰਘ ਦੇ ਪਿੰਡ ਦਾ। ਦੂਸਰੇ ਬੰਨੇ ਕਹਿੰਦੇ ਜੱਗੂ ਹੈ। ਉਹ ਚੋਹਲਾ ਸਾਹਿਬ ਦੀ ਧਰਤੀ, ਗੁਰੂ ਕਹਿੰਦੇ ਅਰਜਨ ਦੇਵ ਮਹਾਰਾਜ ਜੀ ਦੀ ਉਹ ਧਰਤੀ, ਪਾਵਨ ਪਵਿੱਤਰ ਧਰਤੀ ਹੈ। ਸੋਲਾਂ ਵਾਲਾ ਕਹਿੰਦੇ ਗੋਪੀ ਪਾ ਰਿਹਾ। ਚਾਰ ਨੇ ਇਹ ਰਾਣਿਆ ਕਹਿੰਦੇ ਤਵੀ ਨੂੰ ਆਹ ਮੁੰਡਾ ਸਿਰੇ ਸਿਰੇ ਦੀਆਂ ਰੇਡਾਂ ਪਾਉਂਦਾ ਬੜੇ ਵੱਡੇ ਮਹੱਲੇ ਤੋਂ ਜੋੜ ਜੋੜ ਦੇ ਕਬੱਡੀਆਂ ਪਾ ਰਿਹਾ। ਦੇਖਾਂਗੇ ਸਾਹਮਣੇ ਮੱਲੀ ਪਰਿਵਾਰ ਦਾ ਗੁਰਪ੍ਰੀਤ ਸਿੰਘ ਗੋਪੀ ਤਿਆਰ ਹੈ ਮੇਰੇ ਵੀਰੋ। ਨਾਲ ਕਹਿੰਦੇ ਰਾਣਾ ਲਾਹੌਰੀਵਾਲ ਪਿੰਡ ਦਾ। ਇਹ ਬੱਲੇ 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 ਸਦਾ ਦੁਆਵਾਂ ਨੇ ਮੱਲਾ। ਆਓ ਚੰਗੀ ਤੇਰੇ ਲਈ ਸਦਾ ਦੁਆਵਾਂ ਨੇ। ਆ ਹੁੰਦੇ ਆ ਚੰਗੇ ਦਿਨ, ਮਿਹਰ ਕਰੇ ਪ੍ਰਮਾਤਮਾ ਤੁਹਾਡੇ ਲਈ ਸਦਾ ਦੁਆਵਾਂ ਨੇ। ਪਰ ਕਹਿੰਦੇ ਤੋਤਾ ਰੈਂਚ, ਤੋਤਾ ਰੈਂਚ ਰਾਣੀ ਬੜਾ ਪਿੰਡ ਦਾ ਸਾਹਿਬ ਦਾ ਧੰਨਵਾਦ ਹੈ। ਨਾਲ ਸਾਡੇ ਵੀਰਾ ਭਲਵਾਨ ਜੀ ਠੱਠੀਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਤਿਕਾਰ ਕਰੂੰਗਾ ਸਾਰੀ ਸੰਗਤ ਦਾ। ਕਬੱਡੀਆਂ ਪੈਂਦੀਆਂ ਨੇ ਚੜ ਚੜ ਕੇ, ਦੇਖਦਾ ਜ਼ਮਾਨਾ ਅੱਜ ਖੜ ਖੜ ਕੇ, ਕੌਣ ਕਿਆ ਬਾਕੀ ਹੈ। ਰੇਸ਼ਮ ਕਹਿੰਦਾ ਫਸ ਗਿਆ, ਇੱਕ ਇੱਕ ਰੇਡ ਬਾਕੀ ਹੈ। ਦਿਲੋਂ ਧੰਨਵਾਦ ਹੈ। ਆ ਕਹਿੰਦੇ ਦਿੱਤਾ ਭਲੇ ਪਿੰਡ ਵਾਲਾ ਕਬੱਡੀ ਪਾ ਰਿਹਾ। ਆਓ ਗੁਰਯਾਰੀ ਕਹਿੰਦੇ ਮੇਰੇ ਮਿੱਤਰੋ ਚੱਕ ਸਿਕੰਦਰ ਵਾਲਾ ਏ। ਕਬੱਡੀ ਪਾਉਣ ਲਈ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਏ। ਚਾਰ ਤੇ ਚਾਰੇ ਤਿਆਰ ਨੇ, ਕੌਣ ਬੱਲੇ ਬੱਲੇ ਕਰਾਊਗਾ? ਪਰ ਆ ਚੱਕ ਸਿਕੰਦਰ ਵਾਲਾ ਗੁਲਿਆਰੀ ਗੱਲ ਕਹਿੰਦੇ ਚਾਰ ਨੇ। ਆਓ ਚਾਰ ਤੇ ਚਾਰ ਤੇ ਚਾਰੇ ਤਿਆਰ ਨੇ। ਆਓ ਕਹਿੰਦੇ ਜੱਫੇ ਲੱਗੇ ਨੇ ਚੋਟੀ ਦੇ ਮੱਲਾਂ ਨੂੰ, ਪਰ ਆ ਕਹਿੰਦੇ ਚੋਟੀ ਦੇ ਚੋਟੀ ਚੋਟੀ ਦੇ ਫੜਦਾ ਇਹ ਸਰਦਾਰ ਬਾਪੂ ਕਪੂਰ ਸਿੰਘ ਦਾ ਪੋਤਾ ਮੇਰੇ ਵੀਰੋ। ਆਓ ਕਹਿੰਦੇ ਚੋਹਲਾ ਸਾਹਿਬ ਦਾ ਅਰਸ਼ ਡੀਟੀਓ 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 ਡੀਟੀਓ। ਆਓ ਕਹਿੰਦੇ ਡੀਟੀਓ। ਓ ਤਾੜੀਓ, ਓ ਤਾੜੀਓ, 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 ਤਾੜੀਓ। ਓਏ ਅਰਸ਼ ਦਾ ਜੱਫਾ ਕਿਹਨੂੰ ਕਿਹਨੂੰ ਵਧੀਆ।